ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਸਾਰੇ ਜਾਣੇ, ਤੇ ਅਸੀਂ ਥੋੜਾ ਜਿਹਾ ਨਾ ਵਲੋਗ ਬਣਾਉਣ ਦੀ ਕੋਸ਼ਿਸ਼ ਕਰਨ ਡੇ ਆ। ਤੁਸੀਂ ਇਹਨੂੰ ਵੀ ਪਿਆਰ ਦਿਓ। ਸਾਰੇ ਕਹਿੰਦੇ ਵੀ ਤੁਸੀਂ ਆਪਣਾ ਚੈਨਲ ਬਣਾਓ ਤੇ ਉਹਦੇ ਤੇ ਕੁਛ ਨਾ ਕੁਛ ਪਾਇਆ ਕਰੋ। ਤੇ ਅਸੀਂ ਅੱਜ ਸੋਚਿਆ ਵੀ ਚਲੋ ਆਪਣੀ ਸ਼ੁਰੂਆਤ ਬੰਬੀ ਤੋਂ ਹੀ ਕਰ ਲੈਂਦੇ ਆ। ਇਹ ਕਹਿਣ ਡੇ ਲਸਣ ਲਾਉਣਾ ਤੇ ਆਖਿਆ ਚਲੋ ਅਸੀਂ ਵੀ ਲਾ ਲੈਂਦੇ ਜਾ ਕੇ। ਤੇ ਅਸੀਂ ਬੰਬੀ ਤੇ ਆਏ ਆ ਲਸਣ ਲਾਉਣ। ਵੇਖੋ ਹੁਣ ਤੁਸੀਂ ਕਿੱਦਾਂ ਲਾਉਂਦੇ ਆ। ਆਹ ਵੇਖੋ, ਬਲਜੋਤ ਵੀ ਲਾਉਣ ਡਿਆ ਜੇ, ਉਹ ਸਾਡੀ ਸਾਸੂ ਮਾਂ ਵੀ ਲਾਉਣ ਡੇ ਆ।
ਲਓ ਜੀ, ਆਹ ਪਹਿਲਾਂ ਲਾਈ ਅਸੀਂ ਗੋਭੀ। ਇਹ ਕਿਸਾਨ ਮੇਲੇ ਤੇ ਗਏ ਸੀ ਤੇ ਗੋਭੀ ਲਿਆ ਕੇ ਲਾਈ ਆ, ਤੇ ਆਹ ਲਾਏ ਗੰਢੇ, ਇਹ ਗੰਢੀਆਂ ਲਾਈਆਂ। ਇੱਧਰ ਪਾਲਕ ਵੀ ਵੱਟਾਂ ਤੇ ਬੀਜੀ ਆ ਤੇ ਧਨੀਆ ਵੱਟਾਂ ਤੇ। ਤੇ ਅੱਜ ਨਵੀਂ ਤਕਨੀਕ ਦੇ ਨਾਲ ਲਸਣ ਲਾਉਣ ਲੱਗੇ ਆ।
ਵੇਖੋ ਲਸਣ।
ਪਿਛਲੀ ਵਾਰੀ ਅਸੀਂ ਵੱਟਾਂ ਤੇ ਲਾਇਆ ਸੀ, ਪਰ ਛੋਟੀਆਂ ਵੱਟਾਂ ਸੀ ਤੇ ਉਹ ਥੋੜਾ ਗਲ ਗਿਆ ਸੀ, ਤੇ ਹੁਣ ਵੱਡੀਆਂ ਵੱਟਾਂ ਤੇ ਲਾਵਾਂਗੇ।
ਲਸਣ ਹੁੰਦਾ ਹੀ ਨਿੱਕਾ ਨਿੱਕਾ ਸੀ।
ਇਹ ਸਾਡੇ ਲਾਗੇ ਨਾ ਬੰਦਾ ਗਰੀਸ ਗਿਆ ਸੀ ਤੇ ਉਹ ਕਹਿੰਦਾ ਸੀ ਵੱਟਾਂ ਤੇ ਲਾਉਣ ਨਾਲ ਲਸਣ ਮੋਟਾ ਹੁੰਦਾ ਵਾ ਤੇ ਇੱਕ ਗਲਦਾ ਘੱਟ ਵਾ।
ਆ ਬਲਜੋਤ।
ਤੇ ਉਹਦੇ ਕਰਕੇ ਅਸੀਂ ਲਸਣ ਜਿਹੜਾ ਵੱਟਾਂ ਤੇ ਲਾਉਣ ਲੱਗੇ ਆ, ਪਹਿਲੀ ਵਾਰੀ ਸ਼ੁਰੂਆਤ ਕਰਨ ਲੱਗੇ ਆ।
ਬਲਜੋਤ, ਤੁਸੀਂ ਵੀ ਬੁਲਾਓ ਸਤਿ ਸ੍ਰੀ ਅਕਾਲ।
ਵੇਖੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਵਧੀਆ ਹੋਇਆ ਤੇ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਉਹ ਤੇ ਆਂਹਦੇ ਆ ਗੰਢਾ ਬਹੁਤ ਮੋਟਾ ਹੁੰਦਾ।
ਇਹ ਵੀ ਪੁੱਛ ਲਓ ਕੀ ਹਾਲ ਜੇ, ਪੁੱਛਣਾ ਚੇਤਾ ਭੁੱਲ ਗਿਆ ਵੀ ਕੀ ਹਾਲ ਸਾਰਿਆਂ ਦਾ। ਹੁਣ ਪੁੱਛ ਲਓ ਵੀ ਕੀ ਹਾਲ ਜੇ।
ਬਲਜੋਤ, ਸਿੱਧਾ ਲਾਈਂ।
ਸਿੱਧਾ ਪੁੱਤੂ, ਆ ਜਿਹੜੀ ਏਦਾਂ ਹੀ ਲਾਉਣਾ ਨਾ।
ਹਾਂ, ਸਿੱਧਾ ਸਿੱਧਾ, ਇਹ ਨਾ ਭੂਕਾਂ ਠਾਹ ਨੂੰ ਹੋ ਜਾਣ ਕਿਤੇ।
ਨਹੀਂ, ਭੂਕਾਂ ਨਹੀਂ, ਆ ਵੇਖੋ, ਆ ਠੀਕ ਆ।
ਹਾਂ ਹਾਂ, ਠੀਕ ਹੈ।
ਏਦਾਂ ਹੀ ਲਾਉਣ ਡਈ।
ਬਲਜੋਤ, ਸਿੱਧਾ ਲਾਈਂ।
ਤੁਸੀਂ ਵੀ ਸਿੱਧਾ ਲਾਇਓ ਪੁੱਤੂ। ਨਾਲੇ ਬੰਬੀਆਂ ਦੀ ਵੇਖੋ ਕਿੰਨੀ ਮੌਜ ਹੁੰਦੀ, ਪੈਲੀਆਂ ਦਾ ਵਿਊ ਵੇਖੋ ਕਿੰਨਾ ਸੋਹਣਾ ਹੁੰਦਾ ਜੀ।
ਆ ਲਓ, ਉੱਥੇ ਮੈਂ ਸੁੱਟ ਦੇਣੀ ਆ। ਆ ਜਿਹੜੇ ਦੋ ਨੇ ਉਹ ਵੇਖ ਲਈਂ।
ਆ ਵੇਖੋ ਜੀ, ਬਲਜੋਤ ਵੇਖੋ ਕਿੰਨਾ ਸੋਹਣਾ ਲਸਣ ਲਾਉਣ ਡਿਆ। ਮੇਰੇ ਤੋਂ ਵਧੀਆ ਤੇ ਬਲਜੋਤ ਹੀ ਲਸਣ ਲਾਉਣ ਡਿਆ। ਬਲਜੋਤ, ਵੇਖੋ ਤਾਂ ਨੂੰ, ਮੇਰੇ ਤੋਂ ਵਧੀਆ ਲਾਉਣ ਡਿਆ ਜੀ। ਆ ਦੇਖੋ, ਜਸਪਿੰਦਰ ਸਿੰਘ ਜੱਸ ਉਰਫ ਜੱਸ ਵੱਟਾਂ ਬਣਾਉਣ ਡੇ ਆ ਜੀ, ਵੇਖ ਲਓ।
ਤੂੰ ਮੇਰੇ ਅੱਗੇ ਬਹਿ ਗਿਆ, ਮੈਂ ਕਿੱਦਾਂ ਲਾਵਾਂ?
ਤੁਸੀਂ ਸਤਿ ਸ੍ਰੀ ਅਕਾਲ ਨਹੀਂ ਨਾ ਬੁਲਾਈ?
ਬੁਲਾਈ ਸਤਿ ਸ੍ਰੀ ਅਕਾਲ, ਬੁਲਾ ਕੇ ਤੁਸੀਂ ਸ਼ੁਰੂ ਕੀਤਾ।
ਆ ਬਲਜੋਤ ਨੂੰ ਵੱਖਰੀ ਵੱਟ ਬਣਾ ਕੇ ਦਿਓ।
ਇੱਥੇ ਆ ਜਾ ਬਲਜੋਤ।
ਬਲਜੋਤ, ਤੁਸੀਂ ਆਪਣੀ ਵੱਖਰੀ ਆ ਜਾਓ। ਆ ਇੱਥੇ ਆ ਜਾਓ ਪੁੱਤੂ।
ਨਾਲੇ ਵੇਖਾਂਗੇ ਤੇਰੀ ਵੱਟ ਤੇ ਕਿੰਨਾ ਕੁ ਲਸਣ।
ਕਿੰਨਾ ਕੁ ਲਸਣ ਹੁੰਦਾ, ਤਾਂ ਹੀ ਮੈਂ ਕਹਿਣ ਡਈ ਇਹਦੀ ਵੱਖਰੀ ਵੱਟ ਬਣਾ ਕੇ ਦਿਓ। ਬਾਅਦ ਚ ਜੇ ਨਾ ਚੱਜ ਨਾਲ ਉਗੜਿਆ, ਕਹਿਣਾ ਇਹਨੇ ਲਾਇਆ ਸੀ, ਇਹਨੇ ਲਾਇਆ ਸੀ ਅਮਨ ਨੇ। ਬਲਜੋਤ, ਇੱਥੇ ਆਓ।
ਬਲਜੋਤ ਨੇ ਤਾਂ ਅੱਗੇ ਅੱਗੇ ਲਾਤਾ, ਮੈਂ ਪਿੱਛੇ ਰਹਿ ਗਈ ਹੁਣ।
ਇੱਥੇ ਲਾਓ ਪੁੱਤੂ ਤੁਸੀਂ। ਆਹ ਵੇਖੋ ਜੀ, ਆਹ ਬੰਬੀ ਆ ਸਾਡੀ। ਉਹ ਉੱਥੇ ਸਾਡਾ ਪਿੰਡ ਆ, ਉਹ ਵੇਖ ਲਓ ਕਿੰਨੀ ਦੂਰ ਆ ਵੈਸੇ ਸਾਡੀ ਬੰਬੀ। ਡੇਲੀ ਆਉਂਦੇ ਆ ਪੱਠੇ ਲੈਣ, ਕਈ ਕੰਮ ਹੁੰਦੇ ਆ ਬੰਬੀ ਤੇ। ਗਰਮੀ ਬੜੀ ਲੱਗਣ ਡਈ ਜੇ।
ਆਹ ਲੈ, ਉਹ ਲੈ।
ਵੈਸੇ ਪਹਿਲਾਂ ਸਾਰੇ ਸਾਰੇ ਜਾਣੇ ਸਬਜ਼ੀ ਬੀਜਦੇ ਹੁੰਦੇ ਸੀ ਆਣ ਕੇ। ਹੁਣ ਕਿੰਨੀ ਦੇਰ
ਬੀਜਣ ਡੈ ਪੈਣਾ ਹੁਣ ਸਾਰਿਆਂ ਨੇ, ਫੇਰ ਸਬਜ਼ੀਆਂ ਮਹਿੰਗੀਆਂ ਹੋਈ ਜਾਂਦੀਆਂ। ਹੁਣ ਲਸਣ ਹੀ 400 ਰੁਪਏ ਕਿਲੋ।
ਨਹੀਂ, ਆਪਣੀ ਬੀਜਣੀ ਚਾਹੀਦੀ ਵੈਸੇ ਸਬਜ਼ੀ।
ਆਪਣੀ ਸਬਜ਼ੀ ਦਾ ਨਜ਼ਾਰਾ। ਹੁਣ ਤੋਰੀਆਂ ਆਪਣੀਆਂ ਲਾਈਆਂ ਸੀ ਤੇ ਕਿੰਨੀਆਂ ਵਧੀਆਂ।
ਜਾਂਦਾ, ਮਿਰਚਾਂ ਲਾਈਆਂ ਸੀ, ਤੋਰੀਆਂ ਲਾਈਆਂ ਸੀ, ਫਾਇਦਾ ਹੋਈ ਜਾਂਦਾ। ਵੇਖ ਲਓ, ਸਹੀ ਲਾਉਣ ਡੇ ਆ।
ਵਿਚਕਾਰ ਵਿਚਕਾਰ ਲਾਓ।
ਹੈਂ?
ਵਿਚਕਾਰ ਵਿਚਕਾਰ। ਅੱਧਾ ਵੱਟਾਂ ਤੇ ਲਾ ਦਿੰਨੇ, ਅੱਧਾ ਦੂਸਰੀ ਤਰ੍ਹਾਂ ਲਾ ਲੈਂਦੇ। ਦੋਵਾਂ ਦੇ ਵਿੱਚੋਂ ਤਕਨੀਕ ਕਿਹੜੀ ਸਹੀ ਹੁੰਦੀ ਹੈ।
ਠੀਕ ਹੈ, ਇਦਾਂ ਇਦਾਂ ਲਾਉਣ ਡੇ ਆ।
ਏਦਾਂ ਥਾਂ ਜ਼ਿਆਦਾ ਮੱਲਿਆ ਜਾਂਦਾ।
ਆ ਜਾਓ ਜਿੰਨੇ ਜਿੰਨੇ ਬੀਜਣਾ ਲਸਣ। ਕਹਿੰਦਾ ਦਿਹਾੜੀ ਦੇ ਦਾਂਗੇ। ਬਲਜੋਤ ਕਹਿੰਦਾ ਦਿਹਾੜੀ ਦੇ ਦਾਂਗੇ।
ਸਿੱਧਾ ਨਹੀਂ ਲਾਉਂਦਾ, ਇਹ ਕਿਤੇ ਲਾਉਂਦਾ ਈ।
ਬਲਜੋਤ, ਉਹ ਸੈਂਟਰ 'ਚ ਲਾਉਣਾ ਵਾ।
ਆਹ ਕਿੱਥੇ ਲਾ ਗਏ? ਇੱਥੇ।
ਉਹ ਮੈਂ ਲਾਏ ਇੱਕ ਦੋ ਬੂਟੇ, ਮੈਂ ਵੱਧ ਵੀ ਹੋਏ ਨੇ, ਕੋਈ ਗੱਲ ਨਹੀਂ।
ਕਿੱਥੇ?
ਉਹ ਸਾਈਡ ਦੇ ਉੱਪਰ ਵੀ ਕੋਈ ਨਹੀਂ।
ਵਿੱਚ ਤੇ ਹੈ ਨਹੀਂ, ਸਾਈਡ ਤੇ ਲਾ।
ਆਹ ਗੰਢੇ ਲਾਏ ਆ ਤੁਸੀਂ ਆਹ ਵਾਲੇ?
ਗੰਢੀਆਂ ਭੂਕਾਂ ਵਾਲੀਆਂ।
ਉਹ ਨਿਕਲ ਵੀ ਗਈਆਂ।
ਭੂਕਾਂ ਵਾਲੀਆਂ ਗੰਢੀਆਂ। ਆਹੋ, ਪਾਣੀ ਪਾਇਆ, ਨਿਕਲਣ ਡੈ ਪਈਆਂ।
ਹਨਾ?
ਹੂੰ।
ਗਰਮੀ ਵੀ ਬੜੀ ਜੇ ਬੰਬੀ ਤੇ। ਤੇ ਪਾਣੀ ਦੀ ਬੋਤਲ ਲੈ ਆਉਂਦੇ।
ਤੇ ਤੁਸੀਂ ਕਹਿੰਦੇ ਨੇ ਮੋਟਰ ਤੇ ਜਾ ਕੇ ਕੀ ਕਰਦੇ?
ਇੱਥੇ ਤੇ ਵੀ ਲਾ ਦੇ ਭਾਵੇਂ।
ਅਸੀਂ ਤੇ ਆਖਣ ਡਏ ਬਾਅਦ ਚ ਜਲਦੀ ਉਹ ਹੋ ਜਾਂਦਾ ਵਾ ਨਾ।
ਸਾਈਡਾਂ ਤੇ ਵੀ।
ਹਨੇਰਾ ਹੋ ਜਾਂਦਾ, ਤਾਂ ਹੀ ਜਲਦੀ ਆਏ ਆ, ਨਹੀਂ ਤੇ 6 ਵਜੇ ਆਉਣਾ ਚਾਹੀਦਾ ਸੀ ਆਪਾਂ ਨੂੰ। ਪਸੀਨਾ ਵੇਖੋ ਕਿੱਦਾਂ ਆ ਗਿਆ ਜੀ, ਮੈਂ ਤੇ ਥੱਕ ਗਈ ਆ।
ਉਹ ਲਸਣ ਹੋ ਗਿਆ ਕੰਪਲੀਟ, ਵੱਟਾਂ ਤੇ ਲਾਤਾ ਤੇ ਆ ਥੱਲੇ ਲਾਤਾ। ਤੇ ਬਲਜੋਤ ਹੁਣ ਮਟਰ ਲਾਈ ਜਾਂਦਾ ਵਾ। ਤੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਅਮਨ ਹੋਣਾਂ ਨੂੰ ਹੁਣ।
ਹਨੇਰਾ ਹੋ ਗਿਆ, ਅਸੀਂ ਚੱਲੇ ਆ।
ਜਾਓ, ਜਾਓ, ਜਾਓ ਹੁਣ ਤੁਸੀਂ।
ਬਲਜੋਤ ਨੂੰ ਲੈ ਆਇਓ ਫਿਰ।
ਚੰਗਾ, ਚੰਗਾ।
ਓਕੇ ਜੀ, ਬਾਏ ਬਾਏ। ਵਲੌਗ ਵੇਖਿਓ, ਪਿਆਰ ਦਿਓ ਵਲੌਗ ਨੂੰ।
ਬਲਜੋਤ, ਚੱਲ ਆ ਜਾ ਹੁਣ ਬਾਹਰ।
ਆ ਨਹੀਂ ਲਾਉਣਾ, ਥੋੜਾ ਹੀ ਆ।
ਚੱਲ ਉਹ ਪਰਲੀ ਵੱਟ ਤੇ ਲਾ ਦੇ ਮਟਰ, ਪਰਲੀ ਤੇ ਲਾ ਦੇ। ਉਹ ਕਹੀ ਚੁੱਕ ਕੇ ਨਾ ਪਰਾਂ ਕਰ ਲਾ, ਪਰਲੀ ਤੇ ਲਾ ਦੇ। ਕਹੀ ਚੁੱਕਾਂ ਭਲਾ, ਚੁੱਕ ਲਈ ਨਾ। ਚੁੱਕਾਂ ਭਲਾ ਤਾਂ ਚੁੱਕ ਲਈ ਨਾ ਅੱਜ। ਚੁੱਕਾਂ ਭਲਾ ਕਹੀ ਮੋਢੇ ਤੇ। ਇਹ ਹੈਂ, ਚੁੱਕ ਲੈਂਦਾ ਜੇ ਬਲਜੋਤ। ਲਾ ਭਲਾ ਮਟਰ।
ਮਟਰ ਵੀ ਦੱਸ ਦੋ, ਮਟਰ ਵੀ ਲਾ ਲਏ ਆ। ਇੱਧਰ ਦੇਖੋ, ਮਟਰ ਵੀ ਲਾ ਲਏ।
ਬਲਜੋਤ ਦੇ ਵੇਖਾਂਗੇ ਮਟਰ ਉੱਗਦੇ ਆ ਭਲਾ। ਸਤਿ ਸ਼੍ਰੀ ਅਕਾਲ ਜੀ, ਅਸੀਂ ਹੁਣ ਸਬਜ਼ੀ ਲਾਤੀ, ਅਸੀਂ ਹੁਣ ਚੱਲੇ ਆਂ। ਚੱਲੀਏ ਬਲਜੋਤ ਜੀ?
ਚਲੋ।